ਲੋ ਵੀ ਮਿੱਤਰੋ, ਗੁਲਾਬ ਸਿੱਧੂ ਪੁੱਜ ਗਿਆ ਆਪਣੇ ਸਰਪੰਚਾਂ ਦੇ ਕੋਲ, ਜਿਸ ਗੱਲ ਕਰਕੇ ਮੁੱਦਾ ਭਖਿਆ ਸੀ ਗੁਲਾਬ ਸਿੱਧੂ ਦਾ। ਤਾਂ ਸਰਪੰਚਾਂ ਦੇ ਕੋਲ ਆ ਕੇ ਖੁਦ ਵੀਡੀਓ ਬਣਾ ਕੇ ਮਾਫੀ ਵੀ ਮੰਗ ਲਈ ਆ ਅਤੇ ਸਰਪੰਚਾਂ ਨੇ ਗੁਲਾਬ ਸਿੱਧੂ ਦੇ ਨਾਲ ਫੋਟੋ ਵੀ ਕਰਾ ਲਈ ਆ, ਕਿਉਂਕਿ ਲੋਕਾਂ ਦਾ ਕਹਿਣਾ ਹੈ ਵੀ ਸਰਪੰਚ ਤਾਂ ਜਿਵੇਂ ਸ਼ਾਇਦ ਫੋਟੋ ਕਰਾਉਣ ਲਈ ਹੀ ਗੁਲਾਬ ਸਿੱਧੂ ਦੇ ਨਾਲ ਬਹਿਸ ਰਹੇ ਸੀ। ਇਹ ਤਾਂ ਰਹੀਆਂ ਚਲੋ ਮਜ਼ਾਕ ਦੀਆਂ ਗੱਲਾਂ, ਬਾਕੀ ਇਹ ਤੁਸੀਂ ਸੁਣੋ ਵੀ ਗੁਲਾਬ ਸਿੱਧੂ ਨੇ ਕਿਹਾ ਕੀ ਆ।
ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ, ਮੈਂ ਵੀਡੀਓ 'ਚ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ, ਪਿੰਡ ਦਾ ਮੋਹਤਬਰ ਬੰਦਾ ਹੁੰਦਾ, ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ, ਮੈਂ ਹੁਣ ਵੀ ਕਹਿੰਦਾ ਵੀ ਸਾਰੇ ਵੱਡੇ ਭਰਾ, ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ, ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ। ਸੋ ਇਹ ਮੇਰੇ ਵੱਡੇ ਭਰਾ ਜੀ, ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹੀ ਕਹਿਣ ਆਇਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਬੀਪ ਲਾਤੀ ਆਪਾਂ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਚਲੋ ਤੁਹਾਨੂੰ ਦੇਖਣਗੇ ਜਿੰਨੇ ਵੀ ਭਰਾ, ਵੀ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ, ਕਿਤੇ ਵੀ ਇੰਜੋਏ ਕਰਦੇ ਹੋ, ਤਾਂ ਤੁਸੀਂ ਇਹ ਗਾਣਾ ਨਾ ਲਵਾਓ, ਕੋਈ ਹੋਰ ਗਾਣਾ ਲਵਾ ਲਓ। ਕੱਲ੍ਹ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ, ਕਿਉਂਕਿ।
ਹਾਂ ਵੀ ਮਿੱਤਰੋ, ਫਿਰ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ।